ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ WhatsApp number ਦਿੱਤਾ ਹੋਇਆ ਹੈ, ਉਸ ਨੰਬਰ ਰਾਹੀਂ ਤੁਸੀਂ ਆਪਣੀ ਸਟੋਰੀ ਸਾਨੂੰ ਭੇਜ ਸਕਦੇ ਹੋ। ਮੈਂ ਉਦੋਂ ਦਸਵੀਂ ਕਲਾਸ 'ਚ ਪੜ੍ਹਦੀ ਸੀ ਜਦੋਂ ਮੇਰੀ ਭੈਣ ਦਾ ਰਿਸ਼ਤਾ ਪੱਕਾ ਹੋ ਗਿਆ। ਜਦੋਂ ਮੇਰੀ ਭੈਣ ਨੂੰ ਮੁੰਡੇ ਵਾਲੇ ਘਰ ਵੇਖਣ ਆਏ ਸੀ ਤਾਂ ਉਦੋਂ ਮੈਂ ਘਰ 'ਚ ਨਹੀਂ ਸੀ, ਪਰ ਅਗਲੇ ਦਿਨ ਜਦੋਂ ਸ਼ਗਨ ਤੋਂ ਬਾਅਦ ਮੈਂ ਆਪਣੇ ਜੀਜੇ ਨਾਲ ਪਹਿਲੀ ਵਾਰੀ ਗੱਲ ਕੀਤੀ ਤਾਂ ਜੀਜਾ ਮੈਨੂੰ ਕਹਿਣ ਲੱਗਿਆ ਕਿ ਮੈਂ ਤਾਂ ਤੈਨੂੰ ਪਹਿਲਾਂ ਵੇਖਿਆ ਹੀ ਨਹੀਂ ਸੀ। ਮੈਂ ਕਿਹਾ ਕਿ ਮੈਂ ਤਾਂ ਸਕੂਲ ਗਈ ਹੋਈ ਸੀ। ਮੇਰੀ ਭੈਣ ਦਾ ਵਿਆਹ ਛੇ ਮਹੀਨੇ ਰੋਕ ਕੇ ਸੀ, ਉਦੋਂ ਤੱਕ ਉਹ ਫੋਨ 'ਤੇ ਗੱਲ ਕਰਦੇ ਰਹਿੰਦੇ ਸੀ, ਹੁਣ ਤਾਂ ਉਹ ਵੀਡੀਓ ਕਾਲ 'ਤੇ ਵੀ ਗੱਲ ਕਰ ਲੈਂਦੇ ਸੀ। ਇੱਕ ਦਿਨ ਮੇਰੀ ਭੈਣ ਦੀ ਵਿਚੋਲਣ ਸਾਡੇ ਘਰ ਆਈ ਤੇ ਉਹ ਮੈਨੂੰ ਹੱਸਣ ਲੱਗ ਪਈ ਕਿ ਜੇ ਮੁੰਡਾ ਤੈਨੂੰ ਪਹਿਲਾਂ ਵੇਖ ਲੈਂਦਾ ਤਾਂ ਉਹਨੇ ਤੇਰੇ ਨਾਲ ਹੀ ਵਿਆਹ ਕਰਵਾਉਣਾ ਸੀ, ਉਹਨੂੰ ਤਾਂ ਤੂੰ ਵੀ ਬੜੀ ਪਸੰਦ ਆਈ ਸੀ। ਮੈਂ ਕਿਹਾ ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਤਾਂ ਉਹ ਕਹਿਣ ਲੱਗੀ ਮੈਂ ਤਾਂ ਮਜ਼ਾਕ ਕਰਦੀ ਆਂ, ਮੈਂ ਤਾਂ ਤਾਂ ਕਹਿੰਦੀ ਸੀ ਕਿਉਂਕਿ ਤੂੰ ਆਪਣੀ ਭੈਣ ਨਾਲੋਂ ਜ਼ਿਆਦਾ ਸੋਹਣੀ ਆ, ਤੈਨੂੰ ਤਾਂ ਕੋਈ ਵੇਖ ਕੇ ਪਹਿਲੀ ਵਾਰੀ ਪਸੰਦ ਕਰ ਲੂਗਾ। ਮੇਰੀ ਭੈਣ ਸੋਹਣੀ ਸੀ ਪਰ ਉਹਦਾ ਰੰਗ ਥੋੜ੍ਹਾ ਸਾਂਵਲਾ ਸੀ, ਪਰ ਨੈਣ ਨਕਸ਼ ਸਾਡੇ ਬਿਲਕੁਲ ਇੱਕੋ ਜਿਹੇ ਸੀ। ਮੇਰੀ ਭੈਣ ਦਾ ਸੁਭਾਅ ਬੜਾ ਚੰਗਾ ਸੀ, ਉਹ ਬੜੇ ਨਰਮ ਸੁਭਾਅ ਦੀ ਸੀ। ਉਹ ਹੱਸ ਕੇ ਕਹਿਣ ਲੱਗੀ ਕਿ ਚੱਲ ਜੇ ਇਹ ਪਸੰਦ ਆਉਂਦੀ ਆ ਤਾਂ ਇਹਦਾ ਵਿਆਹ ਕਰ ਦਿੰਦੇ, ਪਰ ਇਹ ਅਜੇ ਛੋਟੀ ਆ, ਇਸ ਕਰਕੇ ਇਹਦਾ ਵਿਆਹ ਤਾਂ ਨਹੀਂ ਕਰ ਸਕਦੇ। ਛੇ ਮਹੀਨਿਆਂ ਬਾਅਦ ਮੇਰੀ ਭੈਣ ਦਾ ਵਿਆਹ ਹੋ ਗਿਆ। ਭੈਣ ਦੇ ਘਰੋਂ ਜਾਣ ਤੋਂ ਬਾਅਦ ਘਰ ਬੜਾ ਸੁੰਨਾ ਸੁੰਨਾ ਲੱਗਦਾ ਸੀ। ਜਦੋਂ ਵੀ ਭੈਣ ਪੇਕੇ ਰਹਿ ਕੇ ਵਾਪਸ ਆਪਣੇ ਸਹੁਰੇ ਘਰ ਜਾਂਦੀ ਸੀ ਤਾਂ ਮੈਂ ਰੋਣ ਲੱਗ ਜਾਂਦੀ ਸੀ, ਤਾਂ ਜੀਜੂ ਮੈਨੂੰ ਹੱਸਣ ਲੱਗ ਜਾਂਦੇ ਸੀ ਕਿ ਕੋਈ ਗੱਲ ਨਹੀਂ, ਤੈਨੂੰ ਵੀ ਉੱਥੇ ਹੀ ਲੈ ਜਾਣਾ, ਦੋਵੇਂ ਭੈਣਾਂ ਇੱਕ ਘਰ ਵਿੱਚ ਇਕੱਠੀਆਂ ਰਹਿ ਲਿਓ। ਕਿਉਂਕਿ ਜੀਜੂ ਦਾ ਛੋਟਾ ਭਰਾ ਸੀ, ਜੀਜੂ ਹਮੇਸ਼ਾ ਤੋਂ ਇਹ ਚਾਹੁੰਦੇ ਸੀ ਕਿ ਮੇਰਾ ਰਿਸ਼ਤਾ ਉਹਦੇ ਭਰਾ ਨਾਲ ਹੋ ਜਾਵੇ। ਮੈਂ ਤਾਂ ਅਜੇ ਪੜ੍ਹਦੀ ਸੀ, ਮੇਰਾ ਤਾਂ ਅਜੇ ਵਿਆਹ ਦਾ ਕੋਈ ਇਰਾਦਾ ਨਹੀਂ ਸੀ। ਮੈਂ ਤਾਂ ਹਮੇਸ਼ਾ ਤੋਂ ਹੀ ਬਾਹਰਲੇ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਕਿਉਂਕਿ ਮੇਰਾ ਸ਼ੌਂਕ ਬਾਹਰ ਜਾਣ ਦਾ ਸੀ। ਪਰ ਜੀਜਾ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਮੈਂ ਤੇਰਾ ਆਪਣੇ ਭਰਾ ਨਾਲ ਹੀ ਰਿਸ਼ਤਾ ਕਰਵਾਊਂਗਾ। ਜੀਜੇ ਦਾ ਭਰਾ ਕੋਈ ਖਾਸ ਸੋਹਣਾ ਨਹੀਂ ਸੀ, ਪਰ ਮੈਂ ਉਹਦੇ ਨਾਲੋਂ ਜ਼ਿਆਦਾ ਸੋਹਣੀ ਸੀ ਤੇ ਮੇਰਾ ਉਹਦੇ ਨਾਲ ਵਿਆਹ ਕਰਵਾਉਣ ਦਾ ਕੋਈ ਇਰਾਦਾ ਨਹੀਂ ਸੀ। ਪਰ ਭੈਣ ਕਰਕੇ ਥੋੜ੍ਹਾ ਹੋ ਜਾਂਦਾ ਸੀ ਕਿ ਚੱਲ ਇਕੱਠੀਆਂ ਦੋਵੇਂ ਇੱਕ ਘਰ ਵਿੱਚ ਹੋ ਜਾਵਾਂਗੇ। ਹੁਣ ਮੈਂ ਗਿਆਰ੍ਹਵੀਂ ਕਲਾਸ 'ਚ ਪੜ੍ਹਦੀ ਸੀ। ਮੇਰੇ ਲਈ ਇੱਕ ਰਿਸ਼ਤਾ ਆਇਆ, ਡੈਡੀ ਨੇ ਸਾਫ਼ ਮਨ੍ਹਾ ਕਰ ਦਿੱਤਾ। ਰਿਸ਼ਤਾ ਬਾਹਰਲਾ ਸੀ, ਪਰ ਮੰਮੀ ਕਹਿਣ ਲੱਗੀ ਕਿ ਆਪਾਂ ਨੂੰ ਇੱਕ ਵਾਰ ਰਿਸ਼ਤਾ ਵੇਖਣਾ ਚਾਹੀਦਾ ਆ ਕਿਉਂਕਿ ਚੰਗੇ ਰਿਸ਼ਤੇ ਨਹੀਂ ਮਿਲਦੇ। ਮੁੰਡੇ ਵਾਲਿਆਂ ਦੀ ਕੋਈ ਡਿਮਾਂਡ ਨਹੀਂ ਸੀ, ਉਹਨਾਂ ਨੂੰ ਬਸ ਸੋਹਣੀ ਕੁੜੀ ਚਾਹੀਦੀ ਸੀ। ਉਹਨਾਂ ਨੇ ਮੇਰੀ ਫੋਟੋ ਵੇਖ ਕੇ ਮੈਨੂੰ ਪਸੰਦ ਕਰ ਲਿਆ ਸੀ। ਵਿਚੋਲਨ ਨੇ ਮੇਰੀ ਫੋਟੋ ਉਹਨਾਂ ਨੂੰ ਆਪਣੇ ਫੋਨ 'ਤੇ ਵਿਖਾ ਦਿੱਤੀ ਸੀ, ਪਰ ਵਿਚੋਲਨ ਨੇ ਸਾਡੇ ਘਰ ਬਾਅਦ ਵਿੱਚ ਗੱਲ ਕੀਤੀ ਸੀ। ਡੈਡੀ ਕਹਿਣ ਲੱਗੇ ਕਿ ਅਜੇ ਅਸੀਂ ਵਿਆਹ ਹੀ ਨਹੀਂ ਕਰਨਾ। ਮੰਮੀ ਦੇ ਜ਼ਿਆਦਾ ਜ਼ੋਰ ਪਾਉਣ 'ਤੇ ਡੈਡੀ ਇੱਕ ਵਾਰ ਉਹਨਾਂ ਦਾ ਘਰ-ਬਾਰ ਵੇਖ ਆਏ ਸੀ। ਜਦੋਂ ਮੇਰੇ ਜੀਜੇ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਮੇਰੇ ਘਰਦਿਆਂ ਨਾਲ ਗੁੱਸੇ ਹੋ ਗਿਆ, ਕਿਉਂਕਿ ਉਹ ਕਹਿਣ ਲੱਗਾ ਕਿ ਇਹਦਾ ਰਿਸ਼ਤਾ ਤਾਂ ਮੈਂ ਹੀ ਕਰਵਾਉਣਾ ਆ। ਹੁਣ ਘਰ ਦੇ ਪ੍ਰਾਹੁਣੇ ਨੂੰ ਵੀ ਗੁੱਸੇ ਨਹੀਂ ਕਰ ਸਕਦੇ ਸੀ ਕਿਉਂਕਿ ਭੈਣ ਦੇ ਸਹੁਰਿਆਂ ਕੋਲ ਜ਼ਮੀਨ ਜਾਇਦਾਦ ਸੀ, ਨਾਲੇ ਇੰਨਾ ਕੁ ਸੀ ਕਿ ਉਹਦਾ ਭਰਾ ਖੇਤੀ ਕਰਦਾ ਸੀ, ਪਰ ਮੈਂ ਬਾਹਰਲੇ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ।
ਜਦੋਂ ਮੇਰਾ ਜੀਜਾ ਸਾਡੇ ਨਾਲ ਗੁੱਸੇ ਹੋਣ ਲੱਗਾ ਤੇ ਉਹ ਕਹਿਣ ਲੱਗਾ ਕਿ ਮੈਂ ਇੱਥੇ ਮੁੜ ਕੇ ਨਹੀਂ ਆਉਣਾ ਜੇ ਤੁਸੀਂ ਉੱਧਰ ਰਿਸ਼ਤਾ ਕਰ ਦਿੱਤਾ। ਹੁਣ ਮੈਂ ਵਿੱਚ ਵਿਚਾਲੇ ਫਸ ਗਈ ਸੀ। ਮੈਨੂੰ ਆਪਣੇ ਜੀਜੇ 'ਤੇ ਬੜਾ ਗੁੱਸਾ ਆਉਂਦਾ ਸੀ ਕਿ ਇਹ ਕਿੱਦਾਂ ਦੀ ਜ਼ਬਰਦਸਤੀ ਆ। ਮੇਰੀ ਵੀ ਆਪਣੀ ਕੋਈ ਜ਼ਿੰਦਗੀ ਸੀ ਤੇ ਮੇਰੇ ਵੀ ਆਪਣੇ ਕੋਈ ਸੁਪਨੇ ਸੀ, ਪਰ ਜੀਜਾ ਮੇਰੇ 'ਤੇ ਆਪਣੀ ਮਰਜ਼ੀ ਥੋਪਣਾ ਚਾਹੁੰਦਾ ਸੀ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਜਿੱਧਰ ਤੇਰਾ ਦਿਲ ਕਰਦਾ ਤੂੰ ਉੱਧਰ ਵਿਆਹ ਕਰਵਾ, ਤੂੰ ਉਹਦੇ ਪਿੱਛੇ ਨਾ ਲੱਗੀਂ। ਪਰ ਮੈਨੂੰ ਇੱਦਾਂ ਸੀ ਕੀ ਪਤਾ ਮੇਰਾ ਜੀਜਾ ਮੇਰੀ ਭੈਣ ਨੂੰ ਤੰਗ ਨਾ ਕਰਨ ਲੱਗ ਜਾਵੇ, ਕਿਉਂਕਿ ਉਹਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਇਹਦਾ ਰਿਸ਼ਤਾ ਉੱਧਰ ਕਰ ਦਿੱਤਾ ਤਾਂ ਮੈਂ ਆਪਣੇ ਸਹੁਰੇ ਪੈਰ ਤੱਕ ਨਹੀਂ ਪਾਉਣਾ। ਫਿਰ ਮੈਂ ਸੋਚਦੀ ਸੀ ਕਿ ਜਦੋਂ ਉਹ ਆਪ ਨਹੀਂ ਆਊਗਾ ਤਾਂ ਮੇਰੀ ਭੈਣ ਨੂੰ ਸਾਡੇ ਕੋਲ ਕਿੱਥੇ ਆਉਣ ਦੇ ਦੂਗਾ। ਇਸ ਕਰਕੇ ਇਹ ਗੱਲ ਘਰ ਵਿੱਚ ਚੱਲ ਪਈ ਤਾਂ ਮੈਂ ਆਪਣੇ ਡੈਡੀ ਨੂੰ ਕਿਹਾ, ਆਪਾਂ ਨੂੰ ਉਹਦੇ ਭਰਾ ਬਾਰੇ ਹੀ ਇੱਕ ਵਾਰ ਸੋਚਣਾ ਚਾਹੀਦਾ ਆ, ਕਿਉਂਕਿ ਆਪਾਂ ਆਪਣੀ ਕੁੜੀ ਵਸਾਉਣੀ ਆ ਤੇ ਮੈਨੂੰ ਕੋਈ ਇਤਰਾਜ਼ ਨਹੀਂ ਹੈ ਜੇ ਤੁਸੀਂ ਉਹਦੇ ਭਰਾ ਨਾਲ ਮੇਰਾ ਰਿਸ਼ਤਾ ਕਰ ਦਿੰਦੇ ਹੋ, ਕਿਉਂਕਿ ਘਰ-ਬਾਰ ਵੀ ਸੋਹਣਾ ਆ ਤੇ ਪੈਸੇ ਵੀ ਵਧੀਆ ਨੇ। ਚੱਲ ਕੀ ਹੋਇਆ ਜੇ ਉਹ ਖੇਤੀ ਕਰਦਾ ਆ, ਕੰਮ-ਕਾਜ ਕਰਦਾ ਹੋਣਾ ਚਾਹੀਦਾ ਮੁੰਡਾ, ਹੋਰ ਕੀ ਚਾਹੀਦਾ ਆ। ਮੰਮੀ ਕਹਿਣ ਲੱਗੀ ਕਿ ਸਾਨੂੰ ਤਾਂ ਪ੍ਰਾਹੁਣਾ ਹੀ ਇੱਦਾਂ ਦਾ ਮਿਲਿਆ ਕਿ ਉਹ ਆਪਣੀ ਹੀ ਮਰਜ਼ੀ ਚਲਾਉਂਦਾ ਆ। ਡੈਡੀ ਕਹਿਣ ਲੱਗੇ ਕਿ ਫਿਰ ਵੀ ਕਿਸੇ ਨੂੰ ਕਿਸੇ ਦੀ ਜ਼ਿੰਦਗੀ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ ਆ। ਹੁਣ ਅਸੀਂ ਕੁੜੀ ਜੰਮੀ ਆ, ਪਾਲੀ ਆ, ਸਾਡਾ ਕੁੜੀ 'ਤੇ ਕੋਈ ਹੱਕ ਨਹੀਂ ਆ। ਨਾਲੇ ਕੁੜੀ ਆਪ ਇੱਧਰ ਨਹੀਂ ਰਹਿਣਾ ਚਾਹੁੰਦੀ, ਕੁੜੀ ਤਾਂ ਬਾਹਰਲੇ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ ਤੇ ਇੰਨਾ ਵਧੀਆ ਰਿਸ਼ਤਾ ਮਿਲ ਵੀ ਰਿਹਾ ਤੇ ਤੁਸੀਂ ਪ੍ਰਾਹੁਣੇ ਮਗਰ ਲੱਗ ਕੇ ਹੁਣ ਉੱਧਰ ਨਾ ਕਰਨ ਲੱਗ ਪਏ ਹੋ। ਮੈਂ ਆਪ ਹੀ ਡੈਡੀ ਨੂੰ ਕਹਿ ਦਿੱਤਾ ਸੀ ਕਿ ਉੱਧਰ ਮਨਾ ਕਰ ਦਿਓ, ਜੇ ਜੀਜਾ ਖੁਸ਼ ਨਹੀਂ ਤਾਂ ਆਪਾਂ ਵਿਆਹ ਨਹੀਂ ਕਰਨਾ। ਹੁਣ ਐਨ ਆਰ ਆਈ ਮੁੰਡੇ ਨੂੰ ਨਾ ਕਰ ਦਿੱਤੀ ਸੀ ਤੇ ਇੱਧਰ ਜੀਜੇ ਦੇ ਭਰਾ ਨਾਲ ਮੇਰੇ ਰਿਸ਼ਤੇ ਦੀ ਗੱਲਬਾਤ ਚੱਲ ਪਈ ਸੀ। ਡੈਡੀ ਚਾਹੁੰਦੇ ਸੀ ਕਿ ਮੈਂ ਪਲੱਸ ਟੂ ਤੋਂ ਬਾਅਦ ਹੀ ਰਿਸ਼ਤਾ ਪੱਕਾ ਕਰਾਂ, ਕਿਉਂਕਿ ਘਰ-ਬਾਰ ਤਾਂ ਸਭ ਕੁਝ ਵੇਖਿਆ ਹੋਇਆ ਸੀ, ਬਸ ਇੱਕ ਫੈਸਲਾ ਹੀ ਲੈਣਾ ਬਾਕੀ ਸੀ। ਮੇਰਾ ਜੀਜਾ ਚਾਹੁੰਦਾ ਸੀ ਕਿ ਕੁੜੀ ਦਾ ਸ਼ਗਨ ਕਰ ਲਈਏ ਤੇ ਵਿਆਹ ਬਾਰ੍ਹਵੀਂ ਕਲਾਸ ਤੋਂ ਬਾਅਦ ਕਰਾਂਗੇ। ਇਸੇ ਤਰ੍ਹਾਂ ਹੀ ਕੀਤਾ, ਮੇਰਾ ਸ਼ਗਨ ਹੋ ਗਿਆ ਸੀ। ਮੈਨੂੰ ਮੁੰਡਾ ਕੋਈ ਖਾਸ ਪਸੰਦ ਨਹੀਂ ਸੀ, ਪਰ ਉਹ ਸੁਭਾਅ ਦਾ ਚੰਗਾ ਸੀ, ਕਿਉਂਕਿ ਹੁਣ ਸਾਡੀ ਗੱਲ ਫੋਨ 'ਤੇ ਹੁੰਦੀ ਰਹਿੰਦੀ ਸੀ। ਮੈਂ ਤਾਂ ਉਹਨੂੰ ਘੱਟ ਹੀ ਫੋਨ ਕਰਦੀ ਸੀ, ਉਹ ਆਪ ਹੀ ਫੋਨ ਕਰ ਲੈਂਦਾ ਸੀ। ਮੁੰਡੇ ਦਾ ਨਾਮ ਲਵੀ ਸੀ। ਉਹਨੇ ਗੱਲਾਂ-ਗੱਲਾਂ 'ਚ ਮੇਰਾ ਮਨ ਮੋਹ ਲਿਆ ਸੀ। ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਲਵੀ ਤੇ ਜੀਜੇ ਦੇ ਸੁਭਾਅ 'ਚ ਬੜਾ ਫਰਕ ਸੀ। ਜੀਜਾ ਹਮੇਸ਼ਾ ਆਪਣੀ ਜਿੱਦ ਪੁਗਾਉਣਾ ਚਾਹੁੰਦਾ ਸੀ ਤੇ ਲਵੀ ਦੂਜਿਆਂ ਦੀ ਰਾਏ ਨਾਲ ਕੰਮ ਕਰਦਾ ਸੀ। ਇਹਨਾਂ ਗੱਲਾਂ ਕਰਕੇ ਲਵੀ ਮੈਨੂੰ ਚੰਗਾ ਲੱਗਣ ਲੱਗ ਗਿਆ ਸੀ। ਜਿੰਨਾ ਟਾਈਮ ਸਾਡਾ ਵਿਆਹ ਨਹੀਂ ਹੋਇਆ, ਸਾਡੀ ਅਟੈਚਮੈਂਟ ਬਹੁਤ ਵੱਧ ਗਈ ਸੀ। ਮੈਨੂੰ ਲਵੀ ਨਾਲ ਪਿਆਰ ਹੋ ਗਿਆ ਸੀ। ਹੁਣ ਮੈਂ ਵੀ ਸਕੂਲ ਤੋਂ ਆਉਂਦੇ ਹੀ ਉਹਨੂੰ ਫੋਨ ਕਰਦੀ ਸੀ। ਹੁਣ ਤਾਂ ਸਾਨੂੰ ਦੋਵਾਂ ਨੂੰ ਵਿਆਹ ਦੀ ਬੜੀ ਜਲਦੀ ਸੀ, ਕਿਉਂਕਿ ਸਾਨੂੰ ਇੱਕ ਦੂਜੇ ਬਿਨਾਂ ਰਹਿਣਾ ਔਖਾ ਲੱਗਦਾ ਸੀ। ਇਸ ਤਰ੍ਹਾਂ ਲਵੀ ਨੇ ਇੱਕ ਦਿਨ ਆਪਣੇ ਭਰਾ ਨੂੰ, ਮਤਲਬ ਮੇਰੇ ਜੀਜੇ ਨੂੰ ਵਿਆਹ ਬਾਰੇ ਕਹਿ ਦਿੱਤਾ ਕਿ ਤੁਸੀਂ ਵਿਆਹ ਦਾ ਕਹਿ ਦਿਓ, ਅਸੀਂ ਵਿਆਹ ਕਰਵਾਉਣਾ ਚਾਹੁੰਦੇ ਹਾਂ। ਤਾਂ ਜੀਜਾ ਮੈਨੂੰ ਘਰ ਆ ਕੇ ਮਜ਼ਾਕ ਕਰਨ ਲੱਗਾ ਕਿ ਉਦੋਂ ਤਾਂ ਤੂੰ ਵਿਆਹ ਲਈ ਮੰਨਦੀ ਨਹੀਂ ਸੀ, ਹੁਣ ਵੇਖ ਲੈ ਮੇਰੇ ਭਰਾ ਨੇ ਲਾ ਲਈ ਨਾ ਮਗਰ, ਵੇਖ ਲੈ ਕਿੰਨੀ ਜਲਦੀ ਤੂੰ ਉਹਦੇ ਰੰਗਾਂ 'ਚ ਰੰਗੀ ਗਈ।
ਜੀਜੇ ਨੇ ਘਰੇ ਵਿਆਹ ਦੀ ਗੱਲ ਕੀਤੀ ਤਾਂ ਡੈਡੀ ਦਾ ਇੱਕੋ ਜਵਾਬ ਸੀ ਕਿ ਕੁੜੀ ਦੇ ਪੇਪਰਾਂ ਤੋਂ ਬਾਅਦ ਵੇਖਾਂਗੇ। ਹੁਣ ਮੇਰੇ ਪੇਪਰ ਵੀ ਹੋਣ ਲੱਗ ਗਏ ਸੀ। ਇੱਕ ਦਿਨ ਲਵੀ ਮੈਨੂੰ ਕਹਿਣ ਲੱਗਾ ਕਿ ਆਪਾਂ ਤੁਹਾਡੇ ਸਕੂਲ 'ਚ ਮਿਲਦੇ ਆਂ। ਮੈਂ ਕਿਹਾ ਨਹੀਂ ਨਹੀਂ, ਉੱਥੇ ਨਾ ਆਇਓ, ਉੱਥੇ ਸਾਡੇ ਪਿੰਡ ਦੇ ਕਿੰਨੇ ਮੁੰਡੇ ਹੁੰਦੇ ਆ, ਜੇ ਕਿਸੇ ਨੂੰ ਪਤਾ ਲੱਗ ਗਿਆ ਐਵੇਂ ਵਾਧੂ ਦੀ ਬਦਨਾਮੀ ਹੋ ਜਾਣੀ ਆ। ਉਹ ਕਹਿੰਦਾ ਫਿਰ ਕੀ ਆ, ਮੈਂ ਤੇਰਾ ਘਰ ਵਾਲਾ ਆ, ਇੰਨਾ ਹੱਕ ਤਾਂ ਮੇਰਾ ਹੈਗਾ ਹੀ ਹੈ ਜੋ ਤੈਨੂੰ ਮਿਲਣ ਆ ਸਕਾਂ। ਲਵੀ ਮੈਨੂੰ ਪੇਪਰਾਂ ਵਿੱਚ ਸਕੂਲ ਅੱਗੇ ਮਿਲਣ ਆ ਜਾਂਦਾ ਸੀ, ਪਰ ਮੈਂ ਲਵੀ ਕੋਲ ਕਦੇ ਨਹੀਂ ਗਈ। ਮੈਂ ਉਹਦੇ ਕੋਲੋਂ ਬਚ-ਬਚ ਕੇ ਨਿਕਲ ਜਾਂਦੀ ਸੀ ਕਿਉਂਕਿ ਮੈਂ ਆਪਣੀ ਬਦਨਾਮੀ ਨਹੀਂ ਕਰਵਾਉਣਾ ਚਾਹੁੰਦੀ ਸੀ। ਬਸ ਅਸੀਂ ਇੱਕ ਦੂਜੇ ਨੂੰ ਵੇਖ ਲੈਂਦੇ ਸੀ, ਸਾਡੀਆਂ ਦਿਨ ਰਾਤ ਗੱਲਾਂ ਚੱਲਦੀਆਂ ਰਹਿੰਦੀਆਂ ਸੀ, ਅਸੀਂ ਵਿਆਹ ਦੀਆਂ ਪਲੈਨਿੰਗਾਂ ਕਰਦੇ ਰਹਿੰਦੇ ਸੀ। ਮੈਨੂੰ ਲਵੀ ਨਾਲ ਇੰਨੀ ਅਟੈਚਮੈਂਟ ਹੋ ਗਈ ਸੀ ਕਿ ਮੈਂ ਤਾਂ ਬਾਹਰ ਜਾਣ ਦੀਆਂ ਗੱਲਾਂ ਵੀ ਭੁੱਲ ਗਈ ਸੀ। ਮੈਂ ਤਾਂ ਪੂਰੀ ਤਰ੍ਹਾਂ ਲਵੀ ਦੇ ਰੰਗਾਂ 'ਚ ਰੰਗੀ ਗਈ ਸੀ। ਲਵੀ ਦਾ ਸੁਭਾਅ ਵੀ ਵੈਸੇ ਬੜਾ ਚੰਗਾ ਸੀ ਜਿਹਨੇ ਮੈਨੂੰ ਮੋਹ ਲਿਆ ਸੀ। ਹੁਣ ਪੇਪਰਾਂ ਤੋਂ ਬਾਅਦ ਸਾਡਾ ਵਿਆਹ ਪੱਕਾ ਹੋ ਗਿਆ ਸੀ ਤੇ ਸਾਨੂੰ ਦੋਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ। ਮੈਂ ਆਪਣੇ ਵਿਆਹ ਦੀ ਸ਼ਾਪਿੰਗ ਬਹੁਤ ਖੁਸ਼ੀ-ਖੁਸ਼ੀ ਕੀਤੀ। ਹੁਣ ਮੇਰੀ ਭੈਣ ਪਹਿਲਾਂ ਆ ਕੇ ਮੇਰੇ ਨਾਲ ਸ਼ਾਪਿੰਗ ਕਰ ਗਈ ਸੀ ਕਿਉਂਕਿ ਉਹਨੇ ਤਾਂ ਉੱਧਰੋਂ ਵੀ ਆਉਣਾ ਸੀ। ਸਾਡੇ ਵਿਆਹ ਦਾ ਦਿਨ ਆ ਗਿਆ ਸੀ। ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਵਿਆਹ ਤੋਂ ਬਾਅਦ ਮੈਂ ਆਪਣੇ ਸਹੁਰੇ ਘਰ ਚਲੀ ਗਈ। ਮੈਂ ਤੇ ਮੇਰੀ ਭੈਣ ਬਹੁਤ ਰਲ ਮਿਲ ਕੇ ਰਹਿੰਦੀਆਂ ਸੀ ਕਿਉਂਕਿ ਸਾਡਾ ਦੋਵਾਂ ਭੈਣਾਂ ਦਾ ਆਪਸ 'ਚ ਬੜਾ ਮੋਹ ਸੀ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਤੂੰ ਤਾਂ ਆਪਣੇ ਜੀਜੇ ਦੇ ਕਹਿਣ 'ਤੇ ਮੇਰੇ ਦਿਓਰ ਨਾਲ ਵਿਆਹ ਕਰਵਾ ਹੀ ਲਿਆ, ਪਰ ਤੂੰ ਖੁਸ਼ ਵੀ ਆ? ਮੈਂ ਕਿਹਾ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰਾ ਤੇ ਲਵੀ ਦਾ ਆਪਸ 'ਚ ਬੜਾ ਪਿਆਰ ਪੈ ਗਿਆ ਆ। ਮੇਰੇ ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਸਾਨੂੰ ਵੀ ਖੁਸ਼ਖਬਰੀ ਮਿਲੀ ਕਿ ਮੇਰੀ ਭੈਣ ਦੇ ਬੱਚਾ ਹੋਣ ਵਾਲਾ ਆ। ਇਸ ਗੱਲ ਦੀ ਖੁਸ਼ੀ ਸਾਨੂੰ ਸਾਰਿਆਂ ਨੂੰ ਬੜੀ ਸੀ। ਮੈਂ ਆਪਣੀ ਭੈਣ ਨੂੰ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਤੂੰ ਕੋਈ ਕੰਮ ਨਹੀਂ ਕਰਨਾ, ਕਿਉਂਕਿ ਇਸ ਟਾਈਮ ਵਿੱਚ ਮੈਂ ਤੇਰੇ ਕੰਮ ਨਾ ਆਈ ਤਾਂ ਫਿਰ ਕੌਣ ਆਊਗਾ। ਇਸ ਤਰ੍ਹਾਂ ਮੈਂ ਆਪਣੀ ਭੈਣ ਨੂੰ ਕੰਮ ਨਹੀਂ ਕਰਨ ਦਿੰਦੀ ਸੀ। ਫਿਰ ਵੀ ਉਹ ਧੱਕੇ ਨਾਲ ਥੋੜ੍ਹਾ ਬਹੁਤ ਕੰਮ ਕਰ ਲੈਂਦੀ ਸੀ। ਨੌ ਮਹੀਨੇ ਬਾਅਦ ਮੇਰੀ ਭੈਣ ਦੇ ਘਰ ਮੁੰਡੇ ਨੇ ਜਨਮ ਲਿਆ। ਬੜਾ ਪਿਆਰਾ ਕਾਕਾ ਸੀ, ਸਾਰਾ ਪਰਿਵਾਰ ਉਹਨੂੰ ਬੜਾ ਪਿਆਰ ਕਰਦਾ ਸੀ। ਹੁਣ ਮੇਰੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ, ਪਰ ਮੇਰੇ ਘਰ ਬੱਚੇ ਵਾਲੀ ਕੋਈ ਖੁਸ਼ਖਬਰੀ ਨਹੀਂ ਸੀ। ਮੇਰੀ ਸੱਸ ਮੈਨੂੰ ਹਮੇਸ਼ਾ ਪੁੱਛਦੀ ਰਹਿੰਦੀ ਸੀ ਕਿ ਜੇ ਕੋਈ ਗੱਲ ਆ ਤਾਂ ਤੁਸੀਂ ਦਵਾਈ ਲੈ ਲਵੋ। ਲਵੀ ਮੈਨੂੰ ਕਹਿ ਦਿੰਦੇ ਸੀ ਕੋਈ ਗੱਲ ਨਹੀਂ, ਰੱਬ ਦੀ ਦੇਣ ਆ, ਜਦੋਂ ਰੱਬ ਨੇ ਦੇਣਾ ਹੋਊਗਾ ਆਪੇ ਦੇ ਦੂਗਾ। ਪਰ ਹੁਣ ਮੇਰਾ ਮਨ ਵੀ ਬੱਚੇ ਲਈ ਬੜਾ ਤਰਸਦਾ ਸੀ। ਇੱਕ ਦਿਨ ਰਾਤ ਨੂੰ ਮੈਂ ਬਾਹਰ ਬੈਠੀ ਸੀ, ਮੈਂ ਨੋਟ ਕੀਤਾ ਕਿ ਜੀਜਾ ਮੇਰੇ ਵੱਲ ਵਾਰ-ਵਾਰ ਵੇਖ ਰਿਹਾ ਸੀ। ਜਦੋਂ ਮੈਂ ਰਸੋਈ ਵਿੱਚ ਕੰਮ ਕਰਨ ਜਾਂਦੀ ਸੀ ਉਦੋਂ ਵੀ ਉਹ ਮੇਰੇ ਮਗਰ-ਮਗਰ ਆ ਜਾਂਦਾ ਸੀ ਤੇ ਮੇਰੇ ਨਾਲ ਹਾਸੇ ਮਜ਼ਾਕ ਕਰਦਾ ਰਹਿੰਦਾ ਸੀ। ਬੇਸ਼ੱਕ ਉਹ ਮੇਰਾ ਜੀਜਾ ਸੀ, ਮੇਰੇ ਨਾਲ ਮਜ਼ਾਕ ਕਰ ਸਕਦਾ ਸੀ, ਪਰ ਉਹ ਕੁਝ ਜ਼ਿਆਦਾ ਹੀ ਮਜ਼ਾਕ ਕਰਦਾ ਸੀ। ਲਵੀ ਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ ਸੀ, ਪਰ ਮੈਂ ਨੋਟ ਕਰਦੀ ਰਹਿੰਦੀ ਸੀ ਕਿ ਉਹ ਕੁਝ ਜ਼ਿਆਦਾ ਹੀ ਮੇਰੇ ਨਾਲ ਫਰੈਂਕ ਹੁੰਦੇ ਸੀ। ਕਦੇ-ਕਦੇ ਤਾਂ ਮੈਨੂੰ ਜੀਜੇ 'ਤੇ ਗੁੱਸਾ ਆ ਜਾਂਦਾ ਸੀ। ਇੱਕ ਦਿਨ ਰਾਤ ਨੂੰ ਮੈਂ ਕੋਠੇ 'ਤੇ ਬੈਠੀ ਸੀ। ਲਵੀ ਆਪਣੇ ਦੋਸਤ ਦੇ ਵਿਆਹ 'ਤੇ ਗਿਆ ਸੀ, ਉਹ ਅਜੇ ਤੱਕ ਨਹੀਂ ਆਇਆ ਸੀ। ਇਸ ਕਰਕੇ ਮੈਂ ਛੱਤ 'ਤੇ ਬੈਠ ਗਈ ਤੇ ਉੱਥੇ ਬੈਠ ਕੇ ਮੈਂ ਆਪਣਾ ਟਾਈਮ ਪਾਸ ਕਰ ਰਹੀ ਸੀ।
ਮੇਰੇ ਮਗਰ ਜੀਜਾ ਵੀ ਛੱਤ ਤੇ ਆ ਗਿਆ। ਉਹ ਮੇਰੇ ਬਿਲਕੁਲ ਨਾਲ ਲੱਗ ਕੇ ਬੈਠ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਕੀ ਗੱਲ, ਲਵੀ ਬਿਨਾਂ ਜੀਅ ਨਹੀਂ ਲੱਗਦਾ? ਮੈਂ ਕਿਹਾ ਹਾਂ, ਬਸ ਉਹਨਾਂ ਦਾ ਹੀ ਇੰਤਜ਼ਾਰ ਕਰਦੀ ਸੀ। ਫਿਰ ਜੀਜਾ ਮੇਰੇ ਹੱਥ ਨੂੰ ਟੱਚ ਕਰਨ ਲੱਗਾ। ਮੈਂ ਸਾਈਡ ਤੇ ਹੋ ਕੇ ਬੈਠ ਗਈ ਤੇ ਜੀਜਾ ਮੈਨੂੰ ਕਹਿਣ ਲੱਗਾ, ਤੂੰ ਮੇਰੇ ਕੋਲੋਂ ਦੂਰ ਕਿਉਂ ਭੱਜਦੀ ਆ? ਮੈਂ ਆਪਣੇ ਜੀਜੇ ਨੂੰ ਕਿਹਾ ਕਿ ਤੁਸੀਂ ਆਪਣੀ ਹੱਦ 'ਚ ਰਹੋ। ਉਹ ਮੈਨੂੰ ਕਹਿਣ ਲੱਗਾ, ਵੇਖ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਅੱਜ ਮੈਂ ਤੇਰੇ ਨਾਲ ਉਹੀ ਗੱਲ ਕਰਨ ਇੱਥੇ ਆਇਆ ਕਿਉਂਕਿ ਤੇਰੀ ਭੈਣ ਕਾਕੇ ਨੂੰ ਸਵਾ ਰਹੀ ਆ। ਮੈਂ ਸੋਚਿਆ ਕਿ ਇਹ ਤੋਂ ਚੰਗਾ ਮੌਕਾ ਹੋਰ ਗੱਲ ਕਰਨ ਵਾਲਾ ਕੋਈ ਨਹੀਂ ਮਿਲਣਾ। ਜੋ ਗੱਲ ਉਹਨੇ ਮੈਨੂੰ ਕਹੀ ਉਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ। ਉਹ ਮੈਨੂੰ ਕਹਿਣ ਲੱਗਾ ਕਿ ਲਵੀ ਦੇ ਬੱਚਾ ਨਹੀਂ ਹੋਣਾ ਕਿਉਂਕਿ ਵਿਆਹ ਤੋਂ ਪਹਿਲਾਂ ਦੀ ਉਹਦੇ ਵਿੱਚ ਕਮਜ਼ੋਰੀ ਆ। ਇਸ ਗੱਲ ਦਾ ਮੈਨੂੰ ਪਤਾ ਆ, ਪਰ ਉਹਨੇ ਇਹ ਗੱਲ ਕਿਸੇ ਨਾਲ ਕਦੇ ਸ਼ੇਅਰ ਨਹੀਂ ਕੀਤੀ। ਮੈਂ ਚਾਹੁੰਦਾ ਆ ਕਿ ਮੈਂ ਤੈਨੂੰ ਬੱਚਾ ਦੇਵਾਂ ਤੇ ਇਸ ਗੱਲ ਦਾ ਕਿਸੇ ਨੂੰ ਕੁਝ ਨਹੀਂ ਪਤਾ ਲੱਗੂਗਾ, ਕਿਉਂਕਿ ਮੈਨੂੰ ਤੂੰ ਵਿਆਹ ਤੋਂ ਪਹਿਲਾਂ ਦੀ ਹੀ ਬੜੀ ਪਸੰਦ ਆ, ਤਾਂ ਹੀ ਤਾਂ ਮੈਂ ਆਪਣੇ ਭਰਾ ਨਾਲ ਤੇਰਾ ਰਿਸ਼ਤਾ ਕਰਵਾਇਆ ਆ। ਮੈਂ ਆਪਣੇ ਜੀਜੇ ਨੂੰ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਮੇਰੇ ਨਾਲ ਕਰਨ ਲੱਗੇ ਹੋ? ਮੈਂ ਤੁਹਾਨੂੰ ਆਪਣੇ ਭਰਾਵਾਂ ਵਾਂਗੂ ਸਮਝਦੀ ਹਾਂ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਜ਼ਿਆਦਾ ਸਿਆਣੀ ਨਾ ਬਣ, ਮੈਂ ਤੈਨੂੰ ਬੱਚਾ ਦੇ ਸਕਦਾ ਆਂ ਤੇ ਤੇਰੀ ਕੁੱਖ ਨੂੰ ਹਰੀ ਕਰ ਸਕਦਾ, ਨਹੀਂ ਤਾਂ ਸਾਰੀ ਜ਼ਿੰਦਗੀ ਇੱਦਾਂ ਹੀ ਬੈਠੀ ਰਹੀਂ ਬੱਚੇ ਤੋਂ ਬਿਨਾਂ, ਲੋਕਾਂ ਦੇ ਤਾਨੇ ਮਿਹਣੇ ਸੁਣਦੀ ਰਹੀਂ। ਮੈਂ ਤੈਨੂੰ ਹਾਸਿਲ ਕਰਨਾ ਚਾਹੁੰਦਾ ਆਂ, ਤੂੰ ਮੈਨੂੰ ਖੁਸ਼ ਕਰ ਤੇ ਮੈਂ ਤੈਨੂੰ ਖੁਸ਼ ਕਰ ਦੂੰਗਾ। ਤੇਰੀ ਕਮੀ ਵੀ ਪੂਰੀ ਹੋ ਜਾਊਗੀ ਤੇ ਮੇਰੀ ਵੀ ਪੂਰੀ ਹੋ ਜਾਊਗੀ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਣਾ, ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ। ਮੈਂ ਆਪਣੇ ਜੀਜੇ ਨੂੰ ਕਿਹਾ ਕਿ ਤੁਸੀਂ ਕਿੰਨੀ ਘਟੀਆ ਸੋਚ ਰੱਖਦੇ ਹੋ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੁਸੀਂ ਇੱਦਾਂ ਦੇ ਹੋਵੋਗੇ ਤੇ ਤੁਸੀਂ ਮੇਰੇ ਬਾਰੇ ਇੱਦਾਂ ਦਾ ਕੁਝ ਸੋਚਦੇ ਹੋਵੋਗੇ। ਮੈਂ ਜਲਦੀ ਜਲਦੀ ਉਤਰ ਕੇ ਥੱਲੇ ਆ ਗਈ ਤੇ ਮੈਂ ਆਪਣੇ ਕਮਰੇ 'ਚ ਚਲੀ ਗਈ। ਮੈਂ ਬਹੁਤ ਪਸੀਨੋ ਪਸੀਨੀ ਹੋਈ ਪਈ ਸੀ। ਮੇਰੀ ਭੈਣ ਮੈਨੂੰ ਕਹਿਣ ਲੱਗੀ ਕਿ ਮੈਂ ਤੇਰੇ ਜੀਜੇ ਨੂੰ ਲੱਭਦੀ ਹਾਂ, ਪਤਾ ਨਹੀਂ ਕਿੱਧਰ ਚਲੇ ਗਏ, ਕਿਤੇ ਉਹ ਕੋਠੇ ਤੇ ਤਾਂ ਨਹੀਂ ਸੀ, ਤੂੰ ਉੱਪਰੋਂ ਹੀ ਆਈ ਆਂ? ਮੈਂ ਕਿਹਾ ਹਾਂਜੀ, ਉਹ ਉੱਥੇ ਹੀ ਸੀ। ਮੈਨੂੰ ਆਪਣੀ ਭੈਣ ਦੇ ਚਿਹਰੇ ਵੱਲ ਵੇਖ ਕੇ ਬੜਾ ਤਰਸ ਆ ਰਿਹਾ ਸੀ, ਕਿਉਂਕਿ ਉਹ ਉਹਦੀ ਕਿੰਨੀ ਕੇਅਰ ਕਰਦੀ ਸੀ ਤੇ ਉਹ ਉਸ ਕੇਅਰ ਦੇ ਲਾਇਕ ਹੀ ਨਹੀਂ ਸੀ। ਉਹ ਕਿੰਨਾ ਗੰਦਾ ਸੀ, ਅੱਜ ਮੈਨੂੰ ਉਹਦਾ ਪਤਾ ਲੱਗਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੀ ਭੈਣ ਨੂੰ ਸਭ ਕੁਝ ਦੱਸ ਦੇਵਾਂ, ਪਰ ਮੈਂ ਉਹਦਾ ਮਨ ਨਹੀਂ ਦੁਖੀ ਕਰਨਾ ਚਾਹੁੰਦੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਉਹਨੂੰ ਆਪਣੇ ਤਰੀਕੇ ਨਾਲ ਹੀ ਠੀਕ ਕਰੂੰਗੀ, ਕਿਉਂਕਿ ਜੇ ਮੈਂ ਆਪਣੀ ਭੈਣ ਨੂੰ ਜੀਜੇ ਬਾਰੇ ਦੱਸਾਂਗੀ, ਪਹਿਲੀ ਗੱਲ ਉਹ ਮੰਨੇਗੀ ਨਹੀਂ ਤੇ ਦੂਜੀ ਗੱਲ ਸਾਡੇ ਵਿੱਚ ਬੜਾ ਫਰਕ ਪੈ ਜਾਊਗਾ, ਕਿਉਂਕਿ ਜੀਜਾ ਬੜਾ ਚਲਾਕ ਸੀ। ਉਹਨੇ ਭੈਣ ਨੂੰ ਆਪਣੀਆਂ ਗੱਲਾਂ ਵਿੱਚ ਲੈ ਲੈਣਾ ਸੀ, ਕਿਉਂਕਿ ਭੈਣ ਆਪਣੇ ਘਰ ਵਾਲੇ ਤੇ ਬੜਾ ਯਕੀਨ ਕਰਦੀ ਸੀ। ਫਿਰ ਮੈਂ ਸੋਚਿਆ ਕਿ ਮੈਨੂੰ ਲਵੀ ਨੂੰ ਇਹ ਸਭ ਕੁਝ ਦੱਸਣਾ ਚਾਹੀਦਾ ਆ, ਪਰ ਲਵੀ ਵੀ ਆਪਣੇ ਭਰਾ ਦੀ ਬੜੀ ਇੱਜ਼ਤ ਕਰਦਾ ਸੀ, ਸ਼ਾਇਦ ਉਹਨੇ ਵੀ ਮੇਰੀ ਇਹ ਗੱਲ ਨਹੀਂ ਮੰਨਣੀ ਸੀ। ਇਸ ਕਰਕੇ ਮੈਂ ਜੀਜੇ ਨੂੰ ਆਪਣੇ ਹਿਸਾਬ ਨਾਲ ਹੀ ਠੀਕ ਕਰਨਾ ਚਾਹੁੰਦੀ ਸੀ। ਹੁਣ ਜੀਜਾ ਮੈਨੂੰ ਰੋਜ਼-ਰੋਜ਼ ਤੰਗ ਕਰਦਾ ਸੀ। ਜਦੋਂ ਕਈ ਵਾਰ ਮੈਂ ਘਰ ਵਿੱਚ ਇਕੱਲੀ ਹੁੰਦੀ ਸੀ, ਮੈਂ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦੀ ਸੀ।
ਕਿਉਂਕਿ ਜੀਜਾ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਸੀ। ਮੈਨੂੰ ਘਰ ਵਿੱਚ ਇਕੱਲੀ ਨੂੰ ਬੜਾ ਡਰ ਲੱਗਦਾ ਸੀ, ਕਿਉਂਕਿ ਹੁਣ ਮੈਂ ਆਪਣੇ ਘਰ 'ਚ ਹੀ ਸੇਫ ਨਹੀਂ ਸੀ। ਮੈਂ ਜੀਜੇ ਨੂੰ ਕਈ ਵਾਰ ਸਮਝਾਇਆ ਸੀ ਕਿ ਰਿਸ਼ਤਿਆਂ ਵਿੱਚ ਫਰਕ ਪੈ ਜਾਣਾ ਆ, ਮੈਂ ਘਰੇ ਸਭ ਨੂੰ ਦੱਸ ਦੇਵਾਂਗੀ, ਤਾਂ ਜੀਜਾ ਮੈਨੂੰ ਕਹਿ ਦਿੰਦਾ ਸੀ ਕਿ ਤੇਰੀ ਗੱਲ ਕਿਹਨੇ ਮੰਨਣੀ ਆ, ਮੇਰੀ ਘਰ ਵਾਲੀ ਨੇ ਜਾਂ ਫਿਰ ਤੇਰੇ ਘਰ ਵਾਲੇ ਨੇ, ਉਹ ਦੋਵੇਂ ਹੀ ਮੇਰਾ ਬੜਾ ਮਾਣ ਕਰਦੇ ਨੇ। ਜੇ ਤੂੰ ਇਹ ਗੱਲ ਦੱਸ ਦੇਵੇਂਗੀ ਤਾਂ ਮੈਂ ਤੈਨੂੰ ਇਸ ਘਰ ਚੋਂ ਬਾਹਰ ਕਢਵਾ ਦੇਵਾਂਗਾ, ਕਿਉਂਕਿ ਤੇਰੀ ਗੱਲ ਤੇ ਤਾਂ ਕਿਸੇ ਨੇ ਯਕੀਨ ਨਹੀਂ ਕਰਨਾ, ਉਹ ਤਾਂ ਮੇਰੀ ਗੱਲ ਤੇ ਯਕੀਨ ਕਰਨਗੇ। ਇਸ ਗੱਲ ਦਾ ਤਾਂ ਮੈਨੂੰ ਵੀ ਪਤਾ ਸੀ ਕਿ ਘਰ 'ਚ ਮੇਰੀ ਗੱਲ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਪਰ ਫਿਰ ਵੀ ਮੈਂ ਲਵੀ ਨਾਲ ਇਹ ਗੱਲ ਕਰਨ ਬਾਰੇ ਸੋਚਦੀ ਸੀ, ਕਿਉਂਕਿ ਉਹ ਮੈਨੂੰ ਪਰੇਸ਼ਾਨ ਕਰਦਾ ਸੀ। ਇੱਕ ਦਿਨ ਮੈਂ ਜਿਗਰਾ ਜਿਹਾ ਕਰਕੇ ਆਪਣੇ ਘਰ ਵਾਲੇ ਲਵੀ ਨਾਲ ਇਸ ਬਾਰੇ ਗੱਲ ਕੀਤੀ। ਮੈਂ ਲਵੀ ਨੂੰ ਕਿਹਾ ਕਿ ਜੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਮੇਰਾ ਯਕੀਨ ਕਰੋਗੇ? ਲਵੀ ਕਹਿਣ ਲੱਗਾ, ਲੈ ਇਹ ਕਿੱਦਾਂ ਦੀ ਗੱਲ ਹੋਈ, ਜੇ ਯਕੀਨ ਕਰਨ ਵਾਲੀ ਗੱਲ ਹੋਈ ਤਾਂ ਜ਼ਰੂਰ ਕਰੂੰਗਾ, ਨਾਲੇ ਤੂੰ ਤਾਂ ਮੈਨੂੰ ਸਹੀ ਗੱਲ ਦੱਸੇਂਗੀ, ਮੈਂ ਯਕੀਨ ਕਿਉਂ ਨਹੀਂ ਕਰੂੰਗਾ? ਮੈਂ ਲਵੀ ਨੂੰ ਕਿਹਾ ਕਿ ਗੱਲ ਇੱਦਾਂ ਦੀ ਆ ਕਿ ਸ਼ਾਇਦ ਤੁਹਾਨੂੰ ਮੇਰੀ ਗੱਲ 'ਤੇ ਯਕੀਨ ਨਾ ਆਵੇ, ਪਰ ਮੈਂ ਸੱਚ ਕਹਿੰਦੀ ਆ। ਜਦੋਂ ਮੈਂ ਲਵੀ ਨੂੰ ਦੱਸਿਆ ਕਿ ਜੀਜਾ ਮੈਨੂੰ ਬੜਾ ਪਰੇਸ਼ਾਨ ਕਰਦਾ ਤੇ ਕਹਿੰਦਾ ਸੀ ਕਿ ਤੈਨੂੰ ਬੱਚਾ ਮੈਂ ਦੇ ਦੂੰਗਾ, ਲਵੀ ਤੈਨੂੰ ਬੱਚਾ ਨਹੀਂ ਦੇ ਸਕਦਾ। ਉਹਨੇ ਮੇਰੀ ਗੱਲ ਹਜੇ ਅੱਧੀ ਹੀ ਸੁਣੀ ਸੀ ਕਿ ਲਵੀ ਨੇ ਮੇਰੇ ਮੂੰਹ 'ਤੇ ਥੱਪੜ ਮਾਰਿਆ। ਮੈਂ ਤਾਂ ਹੈਰਾਨ ਰਹਿ ਗਈ। ਲਵੀ ਮੈਨੂੰ ਕਹਿਣ ਲੱਗਾ, ਤੈਨੂੰ ਇੱਦਾਂ ਦੀਆਂ ਗੱਲਾਂ ਬੋਲਦੇ ਬਿਲਕੁਲ ਸ਼ਰਮ ਨਹੀਂ ਆਈ? ਮੈਂ ਕਿਹਾ, ਜਦ ਕਹਿਣ ਵਾਲੇ ਨੂੰ ਸ਼ਰਮ ਨਹੀਂ ਆਈ ਤਾਂ ਮੈਨੂੰ ਤੁਹਾਨੂੰ ਦੱਸਣ ਲੱਗੀ ਨੂੰ ਕੀ ਸ਼ਰਮ ਆਉਣੀ ਆ। ਲਵੀ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਭਰਾ ਬਾਰੇ ਇੰਨਾ ਕੁਝ ਬੋਲ ਗਈ, ਮੈਂ ਤੈਨੂੰ ਇੱਥੇ ਬਰਦਾਸ਼ਤ ਨਹੀਂ ਕਰੂੰਗਾ। ਲਵੀ ਬਹੁਤ ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ। ਸਾਰੇ ਘਰ ਦੇ ਇਕੱਠੇ ਹੋ ਗਏ। ਜੀਜਾ ਵੀ ਭੋਲਾ ਜਿਹਾ ਬਣ ਕੇ ਕਹਿਣ ਲੱਗਾ, ਕੀ ਹੋਇਆ, ਤੁਸੀਂ ਕਿਉਂ ਲੜੀ ਜਾਂਦੇ ਹੋ, ਕਿਉਂ ਐਵੇਂ ਲੋਕਾਂ ਨੂੰ ਤਮਾਸ਼ਾ ਵਿਖਾਉਂਦੇ ਹੋ? ਤਾਂ ਲਵੀ ਕਹਿਣ ਲੱਗਾ, ਵੀਰੇ ਜੋ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ ਤੁਹਾਨੂੰ ਵੀ ਸ਼ਰਮ ਆ ਜਾਣੀ ਆ, ਜੋ ਹਰਕਤ ਇਹਨੇ ਕੀਤੀ ਆ ਮੈਂ ਕਦੇ ਸੋਚੀ ਵੀ ਨਹੀਂ ਸੀ। ਮੈਂ ਇਹਦਾ ਇੰਨਾ ਕਰਦਾ ਸੀ, ਪਰ ਅੱਜ ਇਹਨੇ ਸਭ ਕੁਝ ਖਤਮ ਕਰ ਦਿੱਤਾ ਆ। ਇਹਨੇ ਤੁਹਾਡੇ ਤੇ ਇਲਜ਼ਾਮ ਲਗਾਇਆ ਕਿ ਤੁਸੀਂ ਇਹਨੂੰ ਛੇੜਦੇ ਹੋ, ਤੁਹਾਡੇ ਕਰੈਕਟਰ ਤੇ ਇਹਨੇ ਉਂਗਲ ਚੁੱਕੀ ਆ, ਜੋ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗਾ। ਜੀਜਾ ਐਕਟਿੰਗ ਜਿਹੀ ਕਰਨ ਲੱਗਾ ਤੇ ਕਹਿੰਦਾ ਕਿ ਕੀ ਕਹਿ ਰਿਹਾ ਲਵੀ, ਤੂੰ ਪਾਗਲ ਹੋ ਗਿਆ? ਉਹ ਮੇਰੀਆਂ ਛੋਟੀਆਂ ਭੈਣਾਂ ਵਰਗੀ ਆ ਤੇ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ, ਉਹ ਇੱਦਾਂ ਮੈਨੂੰ ਕਿਉਂ ਕਹੂਗੀ? ਲਵੀ ਕਹਿੰਦਾ, ਜੇ ਯਕੀਨ ਨਹੀਂ ਆਉਂਦਾ ਤਾਂ ਵੀਰੇ ਇਹਦੇ ਕੋਲੋਂ ਪੁੱਛ ਲਵੋ। ਤਾਂ ਮੈਂ ਸਾਰੇ ਪਰਿਵਾਰ ਦੇ ਸਾਹਮਣੇ ਕਹਿ ਦਿੱਤਾ ਕਿ ਹਾਂ, ਇਹ ਬਿਲਕੁਲ ਸੱਚ ਆ, ਜੀਜਾ ਮੈਨੂੰ ਬਹੁਤ ਪਰੇਸ਼ਾਨ ਕਰਦਾ ਆ। ਤੇ ਜੋ ਗੱਲ ਉਹਨੇ ਮੈਨੂੰ ਛੱਤ ਤੇ ਕਹੀ ਸੀ ਉਹ ਵੀ ਮੈਂ ਸਾਰੇ ਪਰਿਵਾਰ ਨੂੰ ਦੱਸ ਦਿੱਤੀ। ਮੇਰੀ ਸੱਸ ਵੀ ਮੈਨੂੰ ਹੀ ਬੋਲਣ ਲੱਗ ਪਈ ਕਿ ਤੂੰ ਮੇਰੇ ਪੁੱਤ ਤੇ ਇਲਜ਼ਾਮ ਲਗਾਉਂਦੀ ਆ। ਮੇਰੀ ਭੈਣ ਵੀ ਮੇਰੇ ਮਗਰ ਹੀ ਪੈ ਗਈ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਆਪਣੇ ਜੀਜੇ ਤੇ ਇੱਦਾਂ ਦੇ ਇਲਜ਼ਾਮ ਲਗਾਉਂਦੇ ਹੋਏ, ਜੇ ਉਹਨੇ ਤੇਰਾ ਰਿਸ਼ਤਾ ਕਰਵਾ ਦਿੱਤਾ ਤੂੰ ਇਸ ਤਰ੍ਹਾਂ ਉਹਦੇ ਨਾਲ ਦੁਸ਼ਮਣੀ ਕੱਢੇਂਗੀ। ਮੈਂ ਬਥੇਰਾ ਸਾਰੇ ਪਰਿਵਾਰ ਦੀਆਂ ਮਿੰਨਤਾਂ ਕੀਤੀਆਂ, ਸਾਰੇ ਪਰਿਵਾਰ ਨੂੰ ਦੱਸਿਆ ਕਿ ਮੇਰੀ ਗੱਲ ਤੇ ਯਕੀਨ ਕਰੋ, ਪਰ ਲਵੀ ਨੇ ਫੈਸਲਾ ਕਰ ਲਿਆ ਕਿ ਹੁਣ ਤੂੰ ਇਸ ਘਰ ਵਿੱਚ ਨਹੀਂ ਰਵੇਂਗੀ।
ਜੀਜਾ ਜਾਣ ਜਾਣ ਕੇ ਕਹਿ ਰਿਹਾ ਸੀ ਕਿ ਮੇਰੇ ਕਰਕੇ ਤੁਸੀਂ ਲੜਾਈ ਨਾ ਕਰੋ, ਚਲੋ ਕੋਈ ਗੱਲ ਨਹੀਂ, ਜੇ ਕਹਿ ਦਿੱਤੀ ਤਾਂ ਫਿਰ ਕੀ ਹੋ ਗਿਆ। ਲਵੀ ਕਹਿਣ ਲੱਗਾ, ਨਹੀਂ ਵੀਰੇ, ਅੱਜ ਇਹਨੇ ਤੁਹਾਨੂੰ ਕੁਝ ਕਿਹਾ, ਕੱਲ੍ਹ ਨੂੰ ਇਹ ਡੈਡੀ ਬਾਰੇ ਕੁਝ ਕਹਿ ਦੂਗੀ, ਮੈਂ ਇਹਨੂੰ ਬਿਲਕੁਲ ਇਸ ਘਰ 'ਚ ਬਰਦਾਸ਼ਤ ਨਹੀਂ ਕਰੂੰਗਾ। ਲਵੀ ਨੇ ਮੇਰੇ ਪੇਕੇ ਫੋਨ ਲਾ ਦਿੱਤਾ ਤੇ ਮੇਰੇ ਘਰ ਦੇ ਆ ਕੇ ਮੈਨੂੰ ਲੈ ਗਏ। ਘਰ ਜਾ ਕੇ ਮੰਮੀ ਮੈਨੂੰ ਪੁੱਛਣ ਲੱਗੀ ਕਿ ਤੂੰ ਇੱਦਾਂ ਕਿਉਂ ਕੀਤਾ, ਤੇਰਾ ਦਿਮਾਗ ਖਰਾਬ ਹੋ ਗਿਆ, ਤੂੰ ਆਪਣੇ ਜੀਜੇ 'ਤੇ ਇਲਜ਼ਾਮ ਲਗਾਉਣ ਲੱਗ ਪਈ। ਮੈਂ ਆਪਣੀ ਮੰਮੀ ਨੂੰ ਦੱਸਿਆ ਕਿ ਮੰਮੀ, ਮੈਂ ਸੱਚ ਕਹਿ ਰਹੀ ਹਾਂ, ਜੀਜਾ ਸੱਚੀ ਮੇਰੇ ਨਾਲ ਬਹੁਤ ਬਦਤਮੀਜ਼ੀ ਕਰਦਾ, ਉਹ ਮੇਰੇ 'ਤੇ ਗੰਦੀ ਨਜ਼ਰ ਰੱਖਦਾ ਆ, ਤੁਸੀਂ ਮੇਰਾ ਯਕੀਨ ਕਰੋ। ਨਾਲੇ ਮੈਨੂੰ ਕਿਹੜਾ ਆਪਣਾ ਘਰ ਖਰਾਬ ਕਰਨ ਦਾ ਕੋਈ ਸ਼ੌਂਕ ਸੀ, ਉਹ ਮੈਨੂੰ ਇੰਨਾ ਪਰੇਸ਼ਾਨ ਕਰਦਾ ਸੀ ਕਿ ਮੈਨੂੰ ਲੱਗਾ ਮੈਨੂੰ ਆਪਣੇ ਘਰ ਵਾਲੇ ਨੂੰ ਦੱਸਣਾ ਚਾਹੀਦਾ, ਪਰ ਮੇਰੇ ਘਰ ਵਾਲੇ ਨੇ ਮੇਰੇ 'ਤੇ ਯਕੀਨ ਨਹੀਂ ਕੀਤਾ ਤੇ ਭੈਣ ਨੂੰ ਵੀ ਮੇਰੇ 'ਤੇ ਯਕੀਨ ਨਹੀਂ ਆਇਆ, ਜਦ ਕਿ ਉਹ ਮੇਰੀ ਆਪਣੀ ਸੀ, ਉਹਨੂੰ ਤਾਂ ਮੇਰੇ 'ਤੇ ਯਕੀਨ ਕਰਨਾ ਚਾਹੀਦਾ ਸੀ। ਮੈਂ ਆਪਣੀ ਭੈਣ ਨੂੰ ਬੜੇ ਫੋਨ ਕੀਤੇ ਤੇ ਉਹਨੂੰ ਬਹੁਤ ਸਮਝਾਇਆ ਕਿ ਮੈਂ ਜੋ ਕਹਿ ਰਹੀ ਹਾਂ ਸੱਚ ਕਹਿ ਰਹੀ ਹਾਂ, ਪਰ ਉਹਨੇ ਮੇਰੇ 'ਤੇ ਯਕੀਨ ਨਹੀਂ ਕੀਤਾ। ਭੈਣ ਦਾ ਵੀ ਮੈਨੂੰ ਇੰਨਾ ਨਹੀਂ ਸੀ, ਮੈਨੂੰ ਆਪਣੇ ਘਰ ਵਾਲੇ 'ਤੇ ਯਕੀਨ ਸੀ ਜੋ ਕਿ ਮੈਨੂੰ ਇੰਨਾ ਪਿਆਰ ਕਰਦਾ ਸੀ। ਸਾਡੇ ਵਿੱਚ ਇੰਨੀ ਅੰਡਰਸਟੈਂਡਿੰਗ ਸੀ, ਪਰ ਫਿਰ ਵੀ ਉਹਨੇ ਮੇਰੀ ਗੱਲ 'ਤੇ ਯਕੀਨ ਨਹੀਂ ਕੀਤਾ। ਸ਼ਾਇਦ ਲਵੀ ਵੀ ਆਪਣੀ ਜਗ੍ਹਾ ਸਹੀ ਸੀ, ਉਹ ਆਪਣੇ ਭਰਾ ਨੂੰ ਦੇਵਤਾ ਸਮਝਦਾ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿ ਉਹਦਾ ਭਰਾ ਕੀ ਆ। ਹੁਣ ਮੈਂ ਸਬੂਤ ਨਾਲ ਹੀ ਲਵੀ ਦੀਆਂ ਅੱਖਾਂ ਖੋਲ੍ਹਣਾ ਚਾਹੁੰਦੀ ਸੀ। ਇੱਕ ਦਿਨ ਮੈਂ ਪਲਾਨ ਬਣਾਇਆ, ਮੈਂ ਆਪਣੇ ਜੀਜੇ ਨੂੰ ਫੋਨ ਲਾਇਆ ਤੇ ਫੋਨ 'ਤੇ ਰਿਕਾਰਡਿੰਗ ਲਾ ਦਿੱਤੀ ਤੇ ਮੈਂ ਆਪਣੇ ਜੀਜੇ ਨੂੰ ਕਿਹਾ ਕਿ ਤੁਸੀਂ ਚੰਗਾ ਨਹੀਂ ਕੀਤਾ ਮੈਨੂੰ ਘਰ ਚੋਂ ਕੱਢ ਕੇ, ਤੁਹਾਡੀ ਵਜ੍ਹਾ ਨਾਲ ਅੱਜ ਮੈਂ ਆਪਣੇ ਪੇਕੇ ਬੈਠੀ ਹਾਂ। ਜੀਜਾ ਮੈਨੂੰ ਕਹਿਣ ਲੱਗਾ, ਤੈਨੂੰ ਕਿਹਨੇ ਕਿਹਾ ਸੀ ਕਿ ਸਭ ਗੱਲਾਂ ਤੂੰ ਲਵੀ ਨੂੰ ਜਾ ਕੇ ਦੱਸ? ਜੀਜੇ ਦੇ ਦਿਮਾਗ 'ਚ ਇਹ ਗੱਲ ਬਿਲਕੁਲ ਨਹੀਂ ਸੀ ਕਿ ਮੈਂ ਰਿਕਾਰਡਿੰਗ ਵੀ ਕਰ ਸਕਦੀ ਹਾਂ। ਉਹ ਹੱਸੀ ਜਾ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਤੈਨੂੰ ਕਿਹਾ ਸੀ ਕਿ ਜੇ ਤੂੰ ਮੇਰੇ ਖਿਲਾਫ ਕੋਈ ਕਦਮ ਚੁੱਕੇਂਗੀ ਤਾਂ ਤੂੰ ਇਸ ਘਰ ਚੋਂ ਨਿਕਲੇਂਗੀ, ਉਹੀ ਗੱਲ ਹੋ ਗਈ। ਹੁਣ ਜੇ ਤੂੰ ਚਾਹੇ ਤਾਂ ਮੈਂ ਤੈਨੂੰ ਇਸ ਘਰ ਵਿੱਚ ਦੁਬਾਰਾ ਲਿਆ ਸਕਦਾ, ਕਿਉਂਕਿ ਲਵੀ ਮੇਰੇ ਕਹਿਣ 'ਤੇ ਹੀ ਤੈਨੂੰ ਇਸ ਘਰ ਵਿੱਚ ਆਉਣ ਦਊਗਾ, ਨਹੀਂ ਤਾਂ ਉਹ ਤੈਨੂੰ ਤਲਾਕ ਦੇ ਦਊਗਾ। ਤੂੰ ਮੇਰੀ ਗੱਲ ਮੰਨ ਲਾ, ਤੂੰ ਮੈਨੂੰ ਖੁਸ਼ ਕਰਦੀ ਰਹਿ ਤੇ ਮੈਂ ਤੈਨੂੰ ਇਸ ਘਰ 'ਚ ਵਾਪਸ ਲੈ ਆਊਂਗਾ। ਮੈਂ ਆਪਣੇ ਜੀਜੇ ਨੂੰ ਕਿਹਾ ਕਿ ਮੈਂ ਤੁਹਾਡੀ ਗੰਦੀ ਹਰਕਤ ਨੂੰ ਕਦੇ ਕਾਮਯਾਬ ਨਹੀਂ ਹੋਣ ਦਊਂਗੀ। ਜਦੋਂ ਸਾਰੀ ਰਿਕਾਰਡਿੰਗ ਹੋ ਗਈ ਤਾਂ ਮੈਂ ਆਪਣੇ ਘਰਦਿਆਂ ਨੂੰ ਇਹ ਰਿਕਾਰਡਿੰਗ ਸੁਣਾਈ ਤੇ ਫਿਰ ਮੈਂ ਆਪਣੇ ਮੰਮੀ ਡੈਡੀ ਨਾਲ ਆਪਣੇ ਸਹੁਰੇ ਘਰ ਚਲੀ ਗਈ ਤੇ ਉੱਥੇ ਸਾਰੇ ਪਰਿਵਾਰ ਨੂੰ ਇਹ ਰਿਕਾਰਡਿੰਗ ਸੁਣਾਈ। ਫਿਰ ਲਵੀ ਦੀਆਂ ਅੱਖਾਂ ਖੁੱਲ੍ਹ ਗਈਆਂ। ਲਵੀ ਨੇ ਮੇਰੇ ਕੋਲੋਂ ਮਾਫੀ ਮੰਗੀ। ਲਵੀ ਹੈਰਾਨ ਰਹਿ ਗਿਆ। ਉਹ ਕਹਿਣ ਲੱਗਾ ਕਿ ਮੈਂ ਤਾਂ ਆਪਣੇ ਭਰਾ ਨੂੰ ਪਿਓ ਬਰਾਬਰ ਸਮਝਦਾ ਸੀ, ਪਰ ਉਹਨੇ ਮੈਨੂੰ ਐਡਾ ਵੱਡਾ ਧੋਖਾ ਦੇ ਦਿੱਤਾ। ਲਵੀ ਨੇ ਮੇਰੇ ਕੋਲੋਂ ਵੀ ਮਾਫੀ ਮੰਗੀ ਤੇ ਮੇਰੇ ਘਰਦਿਆਂ ਕੋਲੋਂ ਵੀ ਮਾਫੀ ਮੰਗੀ। ਮੇਰੀ ਭੈਣ ਨੂੰ ਇਹ ਗੱਲ ਦਾ ਬੜਾ ਝਟਕਾ ਲੱਗਾ, ਕਿਉਂਕਿ ਕਿਸੇ ਪਤਨੀ ਲਈ ਆਪਣੇ ਪਤੀ ਲਈ ਇਹ ਸਭ ਗੱਲਾਂ ਸਾਹਮਣੇ ਆਉਣੀਆਂ ਬਹੁਤ ਦੁੱਖ ਦੀ ਗੱਲ ਆ। ਮੈਂ ਆਪਣੀ ਭੈਣ ਕੋਲੋਂ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦੇ, ਪਰ ਇਹ ਸਭ ਮੇਰੇ ਲਈ ਕਰਨਾ ਜ਼ਰੂਰੀ ਸੀ। ਹੁਣ ਮੈਂ ਉਸ ਘਰ ਵਿੱਚ ਜ਼ਿਆਦਾ ਟਾਈਮ ਨਹੀਂ ਰਹਿਣਾ ਚਾਹੁੰਦੀ ਸੀ। ਮੈਂ ਤੇ ਲਵੀ ਨੇ ਆਪਣਾ ਇੰਗਲੈਂਡ ਦਾ ਵੀਜ਼ਾ ਲਗਵਾ ਲਿਆ ਤੇ ਹੁਣ ਅਸੀਂ ਇੰਗਲੈਂਡ ਚਲੇ ਗਏ ਹਾਂ।
ਹੁਣ ਭੈਣ ਨੂੰ ਤਾਂ ਉਹਦੇ ਨਾਲ ਰਹਿਣਾ ਹੀ ਪੈਣਾ ਸੀ, ਪਰ ਹੁਣ ਮੈਂ ਆਪਣੇ ਜੀਜੇ ਨੂੰ ਕਦੇ ਨਹੀਂ ਬੁਲਾਉਂਦੀ, ਮੇਰੇ ਦਿਲ ਵਿੱਚ ਉਹਦੇ ਲਈ ਕੋਈ ਜਗ੍ਹਾ ਨਹੀਂ ਆ। ਤੇ ਲਵੀ ਨੇ ਵੀ ਆਪਣੇ ਭਰਾ ਨੂੰ ਕਦੇ ਨਹੀਂ ਬੁਲਾਇਆ। ਉਹ ਜੀਜਾ ਬਹੁਤ ਪਛਤਾਉਂਦਾ ਆ, ਕਿਉਂਕਿ ਸਾਰੀ ਜ਼ਿੰਦਗੀ ਲਈ ਉਹਨੇ ਆਪਣਾ ਭਰਾ ਗਵਾ ਲਿਆ। ਮੈਂ ਲਵੀ ਨੂੰ ਕਈ ਵਾਰ ਕਿਹਾ ਕਿ ਤੁਸੀਂ ਆਪਣੇ ਭਰਾ ਨੂੰ ਬੁਲਾ ਸਕਦੇ ਹੋ, ਮੈਂ ਤੁਹਾਨੂੰ ਨਹੀਂ ਰੋਕਦੀ, ਪਰ ਲਵੀ ਕਹਿੰਦਾ ਕਿ ਜਿਸ ਬੰਦੇ ਨੇ ਮੇਰੀ ਵਾਈਫ ਤੇ ਇੰਨੀ ਗੰਦੀ ਨਜ਼ਰ ਰੱਖੀ, ਉਸ ਬੰਦੇ ਨੂੰ ਮੈਂ ਵੀ ਕਦੇ ਨਹੀਂ ਮਾਫ ਕਰੂੰਗਾ। ਇਸ ਕਰਕੇ ਕੋਈ ਵੀ ਗਲਤ ਹਰਕਤ ਕਰਨ ਤੋਂ ਪਹਿਲਾਂ ਹਰੇਕ ਬੰਦੇ ਨੂੰ ਸੋਚਣਾ ਚਾਹੀਦਾ ਆ, ਕਿਉਂਕਿ ਬਾਅਦ ਵਿੱਚ ਪਛਤਾਏ ਤੋਂ ਕੁਝ ਨਹੀਂ ਬਣਦਾ। ਜੋ ਰਿਸ਼ਤੇ ਸਾਡੇ ਹੱਥੋਂ ਨਿਕਲ ਜਾਂਦੇ ਨੇ, ਉਹ ਕਦੇ ਵੀ ਵਾਪਸ ਨਹੀਂ ਆਉਂਦੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।